ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੜਾਂਗੇ ਸਿੱਖ ਧਰਮ ਪ੍ਰਸ਼ਨ ਤੋਰੀ ਭਾਗ ਦੂਜਾ। ਇਹ ਛੇਵੀਂ ਤੇ ਅੱਠਵੀਂ ਲਈ ਆ ਸ਼ਬਦ ਅਰਥ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਪਦ ਦਰ ਅਰਥ ਦਰਵਾਜ਼ਾ। ਪਦ ਸਮਾਲੇ ਤੂੰ ਸੰਭਾਲ ਕਰ ਰਿਹਾ ਹੈ। ਨਾਦ ਸ਼ਬਦ ਰਾਗ। ਵਾਵਣਹਾਰੇ ਵਜਾਉਣ ਵਾਲੇ। ਬਸੰਤਰ ਅੱਗ। ਰਾਜ ਧਰਮ ਧਰਮਰਾਜ। ਚਤੁਰਗੁਪਤ ਚਤੁਰ ਅਤੇ ਗੁਪਤ, ਜੋ ਜੀਵਾਂ ਦੇ ਚੰਗੇ ਮੰਦੇ ਕਰਮਾਂ ਦੇ ਲੇਖੇ ਲਿਖਦੇ ਜਾਂਦੇ ਮੰਨੇ ਜਾਂਦੇ ਹਨ। ਈਸ਼ਰ ਸ਼ਿਵ। ਇੰਦਰਾਸਨ ਇੰਦਰ ਦੇ ਆਸਣ ਉੱਤੇ ਬੈਠੇ ਹੋਏ। ਜਤੀ ਕਾਮ ਵਾਸਨਾ ਨੂੰ ਰੋਕ ਕੇ ਰੱਖਣ ਵਾਲੇ। ਸਤੀ ਦਾਨੀ। ਵੀਰ ਸੂਰਮੇ। ਕਰਾਰੇ ਤਕੜੇ। ਰਖੀਸਰ ਵੱਡੇ ਵੱਡੇ ਰਿਖੀ। ਮੋਹਣੀਆਂ ਸੁੰਦਰ ਇਸਤਰੀਆਂ। ਮੱਛ ਮਾਤ ਲੋਕ। ਪਿਆਲੇ ਪਾਤਾਲ ਲੋਕ। ਅਠਸਠ ਅਠਾਹਠ। ਸੂਰਾ ਸੂਰਮੇ। ਖਾਣੀ ਚਾਰੇ ਚਾਰੇ ਬਾਣੀਆਂ ਖਾਣੀਆਂ। ਅੰਡਜ ਜੇਰਜ ਸੇਤਜ ਉਤਭਜ ਭਾਵ ਸਾਰੀ ਰਚਨਾ। ਬ੍ਰਹਮੰਡਾ ਸਾਰੀ ਸ੍ਰਿਸ਼ਟੀ। ਰਤੇ ਰੰਗੇ ਹੋਏ, ਪ੍ਰੇਮ ਵਿੱਚ ਮਸਤ। ਰਸਾਲੇ ਰਸ ਦੇ ਘਰ ਰਸਾਈਆਂ। ਨਾਈ ਵਡਿਆਈ। ਰੰਗੀ ਰੰਗੀ ਕਈ ਰੰਗਾਂ ਦੀ। ਮੀਨ ਕਈ ਕਲਰਸ ਦੀ। ਭਾਂਤੀ ਕਈ ਕਿਸਮਾਂ ਦੀ। ਜਿਨਸੀ ਕਈ ਜਿਨਸਾਂ ਦੀ। ਜੇ ਤੁਹਾਨੂੰ ਕੋਈ ਵੀ ਚੀਜ਼ ਨਹੀਂ ਸਮਝ ਆਈ ਤਾਂ ਤੁਸੀਂ ਕਮੈਂਟ ਕਰਕੇ ਦੁਬਾਰਾ ਤੋਂ ਵੀ ਪੁੱਛ ਸਕਦੇ ਹੋ। ਮੈਂ ਵੈਸੇ ਦੁਬਾਰਾ ਤੋਂ ਵੀ ਸਮਝਾਇਆ ਗਾ। ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ ਆਪਾਂ ਇਹਦੇ ਅਗਲੀ ਬਾਣੀਆਂ ਦੇ ਤੁਕਾਂ ਦੇ ਅਰਥ ਪਦਾਰਥ ਲੈ ਕੇ ਆਵਾਂਗੇ, ਜਿਸ ਨੂੰ ਸ਼ਬਦ ਅਰਥ ਕਹਿੰਦੇ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ ਪਲੀਜ਼। Bye bye.